ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕਮਲ ਕੌਰ ਭਾਬੀ ਤੋਂ ਬਾਅਦ ਮਸ਼ਹੂਰ ਮਾਡਲ ਦਾ ਗਲਾ ਵੱਢ ਕੇ ਕਤਲ ਵਾਰਦਾਤ ਨੂੰ ਲੈ ਕੇ ਹੈਰਾਨੀਜਨਕ ਖੁਲਾਸਾ, ਇੰਟਰਨੈਟ ਤੇ ਮੱਚੀ ਤਰਥੱਲੀ। ਹਰਿਆਣਾ ਦੀ ਮਾਡਲ ਸ਼ੀਤਲ ਉਰਫ ਸਿੰਮੀ ਚੌਧਰੀ ਦਾ ਗਲਾ ਵੱਢ ਕੇ ਕਤਲ ਕਰ ਦਿੱਤਾ ਗਿਆ ਸੀ ਅਤੇ ਲਾਸ਼ ਨੂੰ ਦਿੱਲੀ ਪੈਰਲ ਨਹਿਰ ਵਿੱਚ ਸੁੱਟ ਦਿੱਤਾ ਗਿਆ। ਪੁਲਿਸ ਨੂੰ ਕਤਲ ਤੋਂ ਲਗਭਗ ਤੀਹ ਘੰਟੇ ਬਾਅਦ ਸੋਨੀਪਤ ਦੇ ਖੰਡਾ ਪਿੰਡ ਵਿੱਚ ਐਨਸੀਆਰ ਵਾਟਰ ਚੈਨਲ ਤੋਂ ਉਸ ਦੀ ਲਾਸ਼ ਮਿਲੀ। ਉਸ ਦੀ ਗਰਦਨ ਅਤੇ ਹੱਥਾਂ ਤੇ ਤੇਜ਼ਧਾਰ ਹਥਿਆਰ ਨਾਲ ਹਮਲੇ ਦੇ ਨਿਸ਼ਾਨ ਮਿਲੇ ਹਨ। ਪੁਲਿਸ ਨੇ ਦੱਸਿਆ ਕਿ ਸ਼ੀਤਲ ਹਰਿਆਣਵੀ ਸੰਗੀਤ ਉਦਯੋਗ ਵਿੱਚ ਕੰਮ ਕਰਦੀ ਸੀ। ਉਹ ਆਪਣੀ ਭੈਣ ਨੇਹਾ ਨਾਲ ਪਾਣੀਪਤ ਵਿੱਚ ਰਹਿੰਦੀ ਸੀ ਅਤੇ ਚੌਦਾਂ ਜੂਨ ਨੂੰ ਸ਼ੂਟਿੰਗ ਲਈ ਗਈ ਸੀ, ਪਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਨੇਹਾ ਨੇ ਪੁਲਿਸ ਕੋਲ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾਈ। ਖੰਡਾ ਪਿੰਡ ਦੇ ਵਾਸੀਆਂ ਨੇ ਐਤਵਾਰ ਰਾਤ ਨੂੰ ਮਾਡਲ ਦੀ ਲਾਸ਼ ਪੈਰਲਲ ਨਹਿਰ ਵਿੱਚ ਦੇਖੀ ਅਤੇ ਪੁਲਿਸ ਨੂੰ ਸੂਚਿਤ ਕੀਤਾ। ਬਾਅਦ ਵਿੱਚ ਲਾਸ਼ ਦੀ ਪਛਾਣ ਸ਼ੀਤਲ ਵਜੋਂ ਕੀਤੀ ਗਈ। ਦੋਸ਼ ਹੈ ਕਿ ਹਰਿਆਣਵੀ ਮਾਡਲ ਸ਼ੀਤਲ ਉਰਫ ਸਿੰਮੀ ਦਾ ਕਤਲ ਉਸ ਦੇ ਦੋਸਤ ਨੇ ਗਲਾ ਵੱਢ ਕੇ ਕੀਤਾ। ਇਸ ਤੋਂ ਬਾਅਦ ਲਾਸ਼ ਨੂੰ ਦਿੱਲੀ ਪੈਰਲ ਨਹਿਰ ਵਿੱਚ ਸੁੱਟ ਦਿੱਤਾ ਗਿਆ। ਪੁਲਿਸ ਨੂੰ ਮਾਡਲ ਦੀ ਲਾਸ਼ ਲਗਭਗ ਤੀਹ ਘੰਟਿਆਂ ਬਾਅਦ ਸੋਨੀਪਤ ਜ਼ਿਲ੍ਹੇ ਦੇ ਖੰਡਾ ਪਿੰਡ ਦੇ ਐਨਸੀਆਰ ਵਾਟਰ ਚੈਨਲ ਵਿੱਚੋਂ ਮਿਲੀ ਹੈ। ਉਸ ਦੀ ਗਰਦਨ ਤੇ ਚਾਕੂ ਨਾਲ ਕੱਟੇ ਹੋਏ ਨਿਸ਼ਾਨ ਸਨ। ਸ਼ੀਤਲ ਸ਼ਨੀਵਾਰ ਨੂੰ ਗੋਲੀ ਮਾਰਨ ਲਈ ਪਾਣੀਪਤ ਦੇ ਆਹਾਰ ਪਿੰਡ ਗਈ ਸੀ। ਜਦੋਂ ਉਹ ਵਾਪਸ ਨਹੀਂ ਆਈ ਤਾਂ ਉਸ ਦੀ ਭੈਣ ਨੇ ਪੁਲਿਸ ਸਟੇਸ਼ਨ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਸੀ। ਘਟਨਾ ਦੀਆਂ ਤਾਰਾਂ ਸ਼ਨੀਵਾਰ ਨੂੰ ਦਿੱਲੀ ਪੈਰਲ ਨਹਿਰ ਵਿੱਚ ਮਿਲੀ ਮਿਲੀ ਕਾਰ ਨਾਲ ਜੁੜੀਆਂ ਹੋਈਆਂ ਹਨ। ਪਹਿਲੀ ਨਜ਼ਰ ਅਜਿਹਾ ਲੱਗ ਰਿਹਾ ਸੀ ਕਿ ਦੋਸ਼ੀ ਸੁਨੀਲ ਸੁਨੀਲ ਨੇ ਸ਼ੀਤਲ ਦਾ ਕਤਲ ਕਰਕੇ ਉਸ ਦੀ ਲਾਸ਼ ਨਹਿਰ ਵਿੱਚ ਸੁੱਟ ਦਿੱਤੀ ਸੀ। ਬਾਅਦ ਵਿੱਚ ਕਤਲ ਨੂੰ ਹਾਦਸੇ ਦਾ ਰੂਪ ਦੇਣ ਲਈ ਉਸਨੇ ਆਪਣੀ ਕਾਰ ਵੀ ਨਹਿਰ ਵਿੱਚ ਸੁੱਟ ਦਿੱਤੀ ਅਤੇ ਖੁਦ ਤੈਰ ਕੇ ਬਾਹਰ ਨਿਕਲ ਗਿਆ। ਪੁਲਿਸ ਨੇ ਦੋਸ਼ੀ ਸੁਨੀਲ ਨੂੰ ਗ੍ਰਿਫਤਾਰ ਕਰ ਲਿਆ। ਖਬਰ ਨੂੰ ਅੰਤ ਤੱਕ ਦੇਖਣ ਲਈ।